ਕਰਦੀਆਂ ਬਜ਼ੁਰਗ ਮਾਤਾ ਜੀ ਨੇ ਜਿਨ੍ਹਾਂ ਨੇ ਸਮੂਹ ਪੰਜਾਬ ਦੀ ਮਾਵਾਂ ਭੈਣਾਂ ਧੀਆਂ ਦਾ ਮਨ ਵਧਾਇਆ ਤੇ ਆ ਕਮੰਡੀ ਬੀਬੀ ਪਹਾੜਾ ਤੋਂ ਚੱਕ ਕੇ ਬਠਿੰਡੇ ਦੇ ਕੌਟਾ ਦੀਆਂ ਸੀੜੀਆਂ ਤੇ ਚੜਾਤਾ ਤੇ ਮਾਫੀ ਮੰਗਾ ਚ ਮਜਬੂਰ ਕਰਤਾ ਇੰਨੀ ਭੱਦੀ ਸ਼ਬਦਾਵਲੀ ਜਿਹੜੀ ਸਾਡੀ ਮਾਤਾਵਾਂ ਭੈਣਾਂ ਨੇ ਕਈ ਕਈ ਮਹੀਨੇ ਸਾਲ ਪਰ ਕੱਟਦਾ ਬਾਰਡਰਾਂ 'ਚ ਬਹਿ ਕੇ ਕਿਸਾਨੀ ਕਾਨੂੰਨਾਂ ਨੂੰ ਵਾਪਸ ਕਰਾਉਣ ਵਾਸਤੇ ਉਹਨਾਂ ਦੇ ਵਾਸਤੇ ਇੰਨੇ ਗੰਦੇ ਸ਼ਬਦ ਇਸਤੇਮਾਲ ਕੀਤੇ ਕਿ ਆ ਦਿਹਾੜੀ ਵਾਲੀ ਬੀਬੀਆਂ ਉੱਥੇ ਬੈਠੀਆਂ ਨੇ ਆਜ ਪਹਾੜਾ ਤੋਂ ਉਤਰ ਕੇ ਕਮੰਡੀ ਬੀਬੀ ਨੂੰ ਉਸ ਪਾਰਟੀ ਦਾ ਕਮੰਡ ਟੁੱਟਿਆ ਕਿ ਜਾ ਕੇ ਬਠਿੰਡੇ ਦੀ ਅਦਾਲਤ 'ਚ ਕਹਿਣਾ ਪਿਆ ਕਿ ਆ ਗਲਤ ਸਬ ਕਿ ਮੈਂ ਇਹ ਨਹੀਂ ਕਿਹਾ ਜੀ ਸੋ ਇਹਨਾਂ ਨੇ ਮਾਨ ਵਧਾਇਆ ਮੈਂ ਮਾਤਾ ਦੀ ਸ਼ਲਾਘਾ ਕਰਦੀ ਆ ਉਹਨਾਂ ਨੂੰ ਧੰਨਵਾਦ ਕਰਦੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬਖਲਾਈ ਹੋਈ ਹੈ ਜਿਹੜੇ ਕਰਕੇ ਮਨੀਸ਼ ਸੋਧਿਆ ਨੂੰ ਕਹਿਣਾ ਪਿਆ ਸਾਧਾਮ ਦੰਡ पे ਛੂਟ ਸਾਚਨ ਤੱਕਾ ਜੋ ਮਰਜ਼ੀ ਇਥੇ ਤੱਕਾ ਵੀ ਚੱਲ ਰਿਹਾ ਹੈ ਸਾ ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੁਹਾਲੀ ਦੀ ਪ੍ਰੋਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦਾ ਤਾਂ ਛੁੱਟ ਕੇ ਪਰਚੇ ਕਰ ਲੈਣੇ ਇਹਦੇ ਨਾਲ ਹੀ ਸਰਕਾਰ ਦੀ ਬਖਲਾਟ ਦਿਸਦੀ ਹੈ ਤੇ ਦੂਜੀ ਗੱਲ ਮੈਂ ਆ ਜ਼ਰੂਰ ਦੱਸ ਦਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨਹੀਂ ਇਹ ਕੱਲਿਆ ਕਾਲੀ ਦਲ ਦੇ ਖਲਾਫ ਬੋਲਦੀਆਂ ਨੇ ਦਿੱਲੀ ਚ ਤਾਂ ਸਾਰੀ ਕੱਟੀਆਂ ਨੇ ਭਾਵੇਂ ਉਹ ਰਾਸ਼ਟਰਪਤੀ ਦੀ ਚੋਣ ਹੋਏ ਤੇ ਰਾਜਸਵਾਦ ਦੇ ਜਿੰਨੇ ਆਮ ਆਦਮੀ ਦੇ ਸੀਗੇ ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ ਤੇ ਇੰਡੀਆ ਅਲਾਈਅንስ ਤੇ ਕਾਂਗਰਸ ਆਮ ਆਦਮੀ ਦਿੱਲੀ ਚ ਇਕੱਠੇ ਵੋਟ ਪਾਈ ਸਾਰੇ ਦੇਸ਼ ਚ ਇਕੱਠੀ ਹੈ ਇੱਥੇ ਕੰਨੇ ਅਸੀਂ ਆ ਗਾ ਇਹ ਕੰਨੇ ਝੂਠਾ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ ਕਾਂਗਰਸ 5 ਸਾਲ ਸੀਗੇ ਦਿਨਾਤ ਦਵੇ ਸੀ ਇਹਨਾਂ ਨੂੰ ਸੁਪੂਤ ਕੀ ਵਿੱਦਿਅਤ ਵਿਕਾਸ ਦਾ ਕੰਮ ਕੀਤਾ ਆਮ ਆਦਮੀ ਪਾਰਟੀ ਦਾ 4 ਸਾਲ ਪੂਰੇ ਹੋ ਕੇਰੇ ਵਾਦੇ ਚ ਪੂਰੇ ਹੋ ਗਏ ਨੇ ਇੱਕ ਇੱਕ ਬੀਬੀ ਦਾ 45000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ ਵੱਲ ਕੇ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਗਾ ਹੁਣ ਤਾਂ ਤੇ ਪਹਿਲੇ ਤਾਂ ਬੀਬੀਆਂ ਆਪਨੇ 50 ਹਜ਼ਾਰ ਮੰਗਨ ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵੇਲੇ ਕਿ ਸਰਕਾਰ ਬਨ ਅਨਸਾਰ ਹੀ ਮਿਲੂਗੀ ਤਾਂ ਜੇ ਤੁਹਾਡੇ 50 ਹਜ਼ਾਰ ਧਰਦੇ ਨਹੀਂ ਹੈਗੇ ਤੇ ਫੇਰ ਰਸਤਾ ਨਾ ਆਪਨ ਫੇਰ ਕਾਹਦਾ ਵੋਟ ਮੰਗਨ ਆਸਰੇ ਆਇਨੇ ਸਾਲ ਪਰ ਰਹਿ ਗਿਆ ਜਦ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲੇ ਨਾ ਕੋਈ ਸਬਾਈ ਇਲੈਕਸ਼ਨ ਤੁਸੀਂ ਗਦਰਵੇ ਦੀ ਦੇਖ ਲਓ ਲੁਧਿਆਣਾ ਦੀ ਦੇਖ ਲਓ ਜਲੰਧਰ ਦੀ ਦੇਖੋ ਜਿੰਨੇ ਬਾਈ ਇਲੈਕਸ਼ਨ ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ ਇਹ ਉਹਨ ਕੀ ਕਹ ਰਿਹਾ ਇਹ ਤਾਂ ਸਾਡੇ ਇਕਤਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ 2-4 ਮਕਾਨ ਹੋਰ ਬਣ ਜਾ ਨੇ ਇਸ ਆਸੇ ਉਸ ਚਲੇਗੇ ਨਹੀਂ ਤਾਂ ਇਹਨਾਂ ਤੋਂ ਤੁੰ ਦਿੱਤੀ ਕੋਈ ਪੰਜਾਬ ਦੇ ਰਾਜ ਨੂੰ ਦੇ ਰਿਹਾ 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਇਹ ਕੀ ਸੰਕੇਤ ਦਿੰਦਾ ਇਹ ਸੰਕੇਤ ਆਈ ਦਿੰਦਾ ਕਿ ਮੁਖਲਾਏ ਹੋ ਇਹਨਾਂ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਨੇ ਜੋ ਕਿਹਾ ਪਾਵੇ ਆਟਾ ਦਾਲ ਕਿਹਾ ਪਾਵੇ ਪੈਨਸ਼ਨ ਕਿਹਾ ਪਾਵੇ ਸ਼ਗਲ ਕਹਿ ਪਾਵੇ ਕੁੜੀਆਂ ਦੇ ਸਾਈਕਲ ਕਹਿ ਪਾਵੇ ਵਜੀਫੇ ਕਹਿ ਪਾਵੇ ਮੋਟਰਾਂ ਦੇ ਬਿੱਲ ਮਾਫ ਕੀਤੇ ਪਾਵੇ ਮੋਟਰਾਂ ਦੇ ਕਨੈਕਸ਼ਨ ਦਿੱਤੇ امن شانتی قانون ਵਿਵਸਥਾ بجلی ਦੇ ਗ੍ਰਿਡ ਦੇਖ ਲਓ ਸੜਕਾਂ ਦੇਖ ਲਓ ਪੁਲ ਦੇਖੋ ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ ਪਿੰਡ 'ਚ ਮੰਡੀਆਂ ਬਣੀਆਂ ਸਕੂਲ ਅਪਗ੍ਰੇਡ ਹੋ ਸਭ ਅਕਾਲੀ ਦਲ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ ਕਿੰਦੇ ਆ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਟੋਟਲੀ ਫੇਲ ਹੜਾਂ ਦੇ ਪੈਸੇ ਤਾਂ ਖੱਪਦੇ ਆ ਜਿੰਨਾ ਦਾ ਸਾਰਾ ਕੁਝ ਰੁਲ ਗਿਆ ਉਹਨਾਂ ਦਾ ਨਾ ਮਕਾਨ ਰਿਹਾ ਨਾ ਖੇਤ ਰਿਹਾ ਨਾ ਆਮਦਨ ਦਾ ਕੋਈ ਜਰੀਆ ਰਿਹਾ ਇਹ ਕਾਹਦੇ ਕੀ ਮੁਆਵਜ਼ਾ ਮਿਲੂਗਾ ਅਸੀਂ ਸਿਰਫ ਪੈਰ ਪੈਰ ਖੜੇ ਹੋਵਾਂਗੇ ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੜਿਆ ਹੁੰਦਾ ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਛੜਦਾ ਪੰਜਾਬ ਦੇ ਉੱਤੇ 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ 'ਚ ਤਾਂ ਆਮ ਆਦਮੀ ਪਾਰਟੀ ਨੇ ਲੈ 2 ਲੱਖ ਕਰੋੜ ਦਾ ਕਰਜ਼ਾ ਛੜ ਕੇ ਵਿਕਾਸ ਕੀ ਕਿਤੇ ਕਿਤੇ ਨਹੀਂ ਲੱਗੀ ਸਾਡੇ ਅਸੀਂ ਜੇ ਮੈਰਿਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ-ਪਿੰਚੇ ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ ਤੇ ਇਹਨਾਂ ਨੇ ਬਣਾਈ ਹੋਈ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰਿਨਾਂ ਦੇ ਉਹਨਾਂ ਦੇ ਨੀ ਪੱਤਰ ਰੱਖੇ ਜੈਸੀ ਐਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਸ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਰਧ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਬਾਸ ਹੋ ਰਹੇ ਨੇ ਉਹ ਸਾਡੇ ਬਿਜਲੀ ਹੋਏ ਬਣਾਈ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਦੋਆ ਨੀ ਭਰਿਆ ਜਿਹੜਾ ਰੋਸ਼ਨ ਇਲਾਕੇ ਦੇ ਨਾਤੇ ਇਹ ਬਿਲਕੁਲ ਹਰ ਹਰ ਪੱਕੇ ਇਹ ਬਿਲਕੁਲ ਫੇਲ ਹੋਏ ਨੇ ਪਾਵੇਂ ਕਾਂਗਰਸ ਹੋਵੇ ਪਾਵੇਂ ਆਮ ਆਦਮੀ ਇਕੱਲੇ ਗੱਲਾ ਕਰਨ ਜੋਗੇ ਹੈਗੇ ਜਿਹਦੇ ਕਰਕੇ ਲੋਕਾਂ ਨਾਲ ਧੱਗਾ ਕਰਕੇ ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਡੇਲੇ। ਭੈਲੀ ਹੁਣ ਤੱਕ ਮੰਤਰੀਆਂ ਦੀ ਜਾਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਦੀ ਇਤਰਾਜ਼ ਜੋ ਵੀਡੀਓ ਦੀ ਆ ਰਹੀ ਉਹ ਖੁਦ ਸੀਐਮ ਦੇ ਸਾਹਮਣੇ ਆ ਗਈ ਵੀਡੀਓ। ਮੈਂ ਤਾਂ ਕਹਿੰਦੀ ਐ ਸੀਐਮ ਨੂੰ ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕੇ ਮੈ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ? ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਟਿਆ ਹੋਇਆ ਆਂਦਾ ਸੀਗਾ। ਜਿਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ پورے ਇੱਕ ਮਹੀਨੇ ਵਾਸਤੇ ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣ ਦਾ ਔਖਾ ਜਿਹੜਾ ਸ਼ਰਾਬੀ ਕਿ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ ਉਹਨੇ ਸੁਬਾ ਕੀ ਚਲਾ ਲੈਣਾ ਹੈਗਾ ਸੋ ਉਹਦਾ ਕਿਰਦਾਰ ਕੀ ਹੈ ਵੀਡੀਓ ਸਾਰਿਆਂ ਸਾਹਮਣੇ ਆ ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਇਹ ਆਏ ਬੋਲੇ ਜੋ ਮਰਜ਼ੀ ਬੋਲੇ ਪਰ ਕੋਈ ਨਹੀਂ ਚਾਹੁੰਦਾ ਕਿ ਇਹਦਾ ਕਿਰਦਾਰ ਕੀ ਸੀਗਾ ਸੋ ਜਿਹੜਾ ਮੁੱਖ ਮੰਤਰੀ ਘਰ ਤੇ ਪਰਿਵਾਰ ਨੂੰ ਛੱਡ ਕੇ ਸੋ ਚੱਕਨ ਸਾਰੀ ਦੂਜਾ ਵਿਆਹ ਕਰ ਲੈਂਦਾ ਹੈ ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਬਣਦਾ ਉਹਨਾਂ ਨੇ ਆਮਦਿਤ ਸਿੰਘ ਬਿਆਨ ਦੇ ਜੀ ਕਹਿੰਦੇ ਕਿ ਟਿਕਟਾ ਕਾਜੀ ਦੋ ਜੀ ਦੇ ਨੇ ਕਿਹਾ ਅੱਜ ਕਹਿੰਦੇ ਹੁਣ 25 ਬੰਦੇ ਨਹੀਂ ਆਗੇ 25 ਸਾਲ ਰਾਜਨ ਦੀ ਕਰਨ ਪਾਪੀ ਸੋਹਣ ਸਿੰਘ ਸਾਹਿਬ ਦਾ ਬਿਆਨ ਹੈ ਸੀਐਮ ਦਾ ਮੁੱਖ ਮੰਤਰੀ ਇਹ ਗੱਲ ਹੀ ਕਿਉਂ ਕਰਦੇ ਮੁੱਖ ਮੰਤਰੀ ਤਾਦਾ ਹੈਗਾ ਇਹ ਮੁੱਖ ਮੰਤਰੀ ਦਿੱਲੀ ਨੂੰ ਦੇਖਿਆ ਹੋਇਆ ਹੈ ਇਹਨੇ ਘੁਟਨੇ ਟੇਕ ਕੇ ਆਪਣੀ ਕੁਰਸੀ ਕਾਦੇ ਪੰਜਾਬ ਦਾ ਚਲਾ ਕੇਜਰੀ ਹਾਲ ਦਾ ਸੋਧਿਆ ਰਿਹਾ ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਬਹੁਤਕ ਸਾਡਾ ਪਾਣੀ ਇਹਨੇ ਖੋਤਾ ਚੱਕ ਕੇ ਉਹ ਦੇਤਾ ਰਾਜਧਾਨੀ ਦੇ ਆਪਣਾ ਹੱਕ ਸੰਭੋਰ ਕਾ BBMP ਦੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਬੋਲਦਾ ਰਿਹਾ ਇਹ ਤਾਂ ਕੱਲਾ ਅਕਾਲੀ ਦਲ ਨੂੰ ਭੰਡਣ ਚੋਗਾ ਹੋਰ ਦੇ ਦੇ ਕੋਲ ਕੁਛ ਨਹੀਂ ਮੈਮ ਅਕਾਲੀ ਦਲ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਅਧਿਆਪਕ ਵੀ ਧਰਨੇ ਲਗਾ ਰਹੇ ਨੇ ਸਾਰੇ ਵਰਗ ਜਿਹੜੇ ਜਿਮਣੀ ਤੋਂ ਦੇ ਨਾਲ ਕੇ ਧਰਨੇ ਲਗਾ ਰਹੇ ਨੇ ਅਸੀਂ ਕਹਾਂਗੀ ਕਿ ਅਕਾਲੀ ਦਲ ਕੀ ਸਵਾਰੇਗਾ ਜੇ ਜਦੋਂ ਅਕਾਲੀ ਦਲ ਆਉਂਦਾ ਹੈ ਮੈਂ ਅਸੀਂ ਕਹਿਣਾ ਚਾਹਾਂਗੀ ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਆਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ ਵਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦੇ ਕੋਲ ਖੋਲਦਾ ਸੀ 4 ਮਹੀਨੇ 'ਚ ਉਹ ਜੇਚ ਬੰਦ ਕੀਤਾ ਦੱਸੋ ਕਿਹੜੇ ਨਸ਼ੇ ਖਤਮ ਹੋਣੇ ਕਿਉਂ ਖਤਮ ਨਹੀਂ ਹੋਏ ਇਹ ਤਾਂ ਸਰਕਾਰ ਬਰਾਮਸਾ 4 ਹਫ਼ਤਿਆਂ 'ਚ ਖਤਮ ਕਰਨੇ ਸੀ ਤੇ ਉਥੇ ਪਰਚਾ ਜੇ ਦਿੰਦੇ ਨੇ ਉਹ ਡਿਸਪ੍ਰੋਪੋਰਸ਼ਨਟ ਐਸੈਟ ਦਾ ਉਹਦੇ ਜੇ ਨਸ਼ੇ ਦਾ ਨਾ ਹੀ ਨਹੀਂ ਲੱਗਾ ਸੋ ਜਮਾਨਜ ਮੇਰੇ ਹਲਕੇ 'ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ ਇਹ ਤਾਂ ਨਸ਼ੇ ਦੇ ਵਿਰੋਧ 'ਚ ਇਹ ਲੜਾਈ ਲੜ ਰਹੀ ਹੈ ਸੋ ਨਸ਼ਿਆਂ ਦਾ ਆਹ ਹਾਲ ਹੈ ਕੱਟੜੇ ਇਮਾਨਦਾਰੀ ਦਾ ਤਾਂ ਡੀਆਈਜੀ ਭੁੱਲਰ ਨੇ ਦਿਖਾਤਾ ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ ਤੇ ਹੁਣ ਇਹ ਡੀਆਈਜੀ ਭੁੱਲਰ ਦੇ ਨਾਲ ਨੇ ਮੰਤਰੀਆਂ ਦੇ ਨਾਂ ਵੀ ਆ ਰਹੇ ਨੇ ਸੋ ਨਾ ਵਿਕਾਸ ਨਾ ਰੰਗਲਾ ਪੰਜਾਬ ਨਾ ਕੱਟੜੇ ਇਮਾਨਦਾਰ ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ ਜਿੰਨਾ ਜਿੰਨੀ ਛੇੜੀ ਝਾੜੂ ਮਾਰ ਕੇ ਇਹਨਾਂ ਨੂੰ ਕੰਧ ਨੂੰ ਕੱਢੋਂਗੇ ਉਹ ਪੰਜਾਬ 'ਚ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ ਲੋਕਾਂ ਦੇ ਕਾਰਡ ਵੀ ਬਣਨਗੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫਿਰ ਅਮਨ ਸ਼ਾਂਤੀ ਦੇ ਨਾਲ ਪਾਈਚਾਰ ਇੱਕ ਸਾਲ ਤੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ ਨਵਾਂ ਚੇਤ ਜੀਦਾ ਲੱਗਦਾ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸਿਆਸੀ ਸੀਟ ਜਾਪੂ ਦੇਖੋ ਬਾਈ ਇਲੈਕਸ਼ਨ 'ਚ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹਿਲਾ ਪਣਾਉਂਦੀ ਹੈ ਜਿਹੜੀ ਸਰਕਾਰ ਦਾ ਸਸੋਧਿਆ ਆਪ ਹੀ ਬੋਲਦਾ ਹੈ ਸ਼ਾਮਦਾਨ ਤੁਹਾਡੇ ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਤਾੜੀਆਂ ਬਜਾ ਰਿਹਾ ਹੈਗਾ ਝੂਠ ਸੱਚ ਤੇ ਹੁਣ ਐਸਐਸਪੀ ਲਾਤੀ ਝੂਠੇ ਕਿਸਾ ਕਰੇਗਾ ਸੋ ਪੂਰਾ ਤੱਕਾ ਹੋਗਾ ਲੇਕਿਨ ਇਹ ਮਾਝੇ ਦੀ ਧਰਤੀ ਹੈ ਇਹ ਗੁਰੂ ਆ ਪੀਰਾਂ ਦੀ ਧਰਤੀ ਹੈ ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ ਇਹ ਦਬਦੇ ਨਹੀਂ ਜਿੰਨਾ ਦਬਾਓਗੇ ਉਹਨਾਂ ਫਾੜੇ ਸਿੱਖ ਚ ਆ ਕੇ ਵੱਜਣਗੇ ਸੋ ਮੈਂ ਤਾਂ ਹੀ ਲੋਕਾਂ ਨੂੰ ਬੇਨਤੀ ਕਰਦੀਆਂ ਇਸ ਝੂਠੀ ਸਰਕਾਰ ਤੋਂ ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ ਜੇ ਪੰਜਾਬ ਨੂੰ सुधारना है ਤੇ ਫਿਰ 11 ਤਰੀਕ ਨੂੰ ਇਸ ਸਰਕਾਰ ਦਾ ਫਟੇ ਕੋਲ ਜਗਾਨ ਦਾ ਇਹਨਾਂ ਨੂੰ ਨੂੰ ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਕੱਸ ਕੇ ਮਾਰ ਦਿਓ ਸਾਲ ਪਰ ਜੇ ਸੁਧਰ ਜੂਗਾ ਨਹੀਂ ਤਾਂ ਜੋ ਹਾਲ ਪੰਚ ਚਾਰ ਸਾਲ ਜਿਹੜਾ ਇਹਨਾਂ ਨੇ ਅਖੀਰਲੇ ਸਾਲ ਤੋਂ ਪੂਰੇ ਵੱਟ ਕੱਢ ਦਿੰਦੇ ਨੇ ਜੇ ਤੁਸੀਂ 11 ਤਰੀਕ ਨੂੰ ਤਕਰੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਹੜਾ ਚਾਰ ਸਾਲ ਜ